ਅੱਜ ਸਵੇਰ ਤੋਂ ਹੀ ਮੀਂਹ ਪੈ ਰਿਹਾ ਸੀ, ਪਰ ਅੱਜ ਇਹ ਮੀਂਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਸੀ ਲੱਗ ਰਿਹਾ, ਕਿਉਂਕਿ ਮੈਨੂੰ ਇਸ ਮੀਂਹ ਨੂੰ ਵੇਖ ਕੇ ਮੈਨੂੰ ਇੱਕ ਬੱਸ ਵਿੱਚ ਕੁੜੀ ਮਿਲੀ ਸੀ ਜੀਤੀ, ਉਹਦੀ ਯਾਦ ਆ ਗਈ। ਉਹ ਵੀ ਬਹੁਤ ਰੋ ਰਹੀ ਸੀ, ਐਂ ਲੱਗਦਾ ਜਿਵੇਂ ਰੱਬ ਵੀ ਉਹਦੇ ਨਾਲ ਅੱਜ ਰੋ ਰਿਹਾ। ਬੜੇ ਹੀ ਸ਼ਰੀਫ ਪਰਿਵਾਰ ਦੀ ਸੀ ਧੀ ਉਹ। ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਈ, ਕਹਿੰਦੀ ਮੇਰੇ ਵਿਆਹ ਨੂੰ ਬਹੁਤ ਸਾਲ ਹੋ ਗਏ। ਮੈਂ ਉਹਨੂੰ ਬਹੁਤ ਚੁੱਪ ਕਰਾਇਆ, ਮੈਂ ਕਿਹਾ ਚੁੱਪ ਕਰ ਜਾ, ਤੂੰ ਰੋ ਕਿਉਂ ਰਹੀ ਆ? ਤਾਂ ਉਹ ਕਹਿੰਦੀ ਕਿ ਮੈਂ ਆਪਣੇ ਭਰਾ ਨੂੰ ਮਿਲਣ ਜਾ ਰਹੀ ਹਾਂ। ਮੈਂ ਕਿਹਾ ਵੀ ਫਿਰ ਤਾਂ ਤੈਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਤੂੰ ਆਪਣੇ ਭਰਾ ਨੂੰ ਮਿਲਣ ਜਾ ਰਹੀ ਆ। ਕਹਿੰਦੀ ਨਹੀਂ ਭੈਣੇ, ਇਹ ਖੁਸ਼ੀ ਵਾਲੀ ਗੱਲ ਨਹੀਂ ਹੈਗੀ, ਅੱਜ ਮੈਂ ਆਪਣੇ ਭਰਾ ਨੂੰ ਦੁੱਖ ਦੀ ਘੜੀ 'ਚ ਮਿਲਣ ਜਾ ਰਹੀ ਹਾਂ, ਜਦੋਂ ਕਿ ਮੇਰੇ ਭਰਾ ਨੇ ਅੱਗੋਂ ਕੁਛ ਬੋਲਣਾ ਹੀ ਨਹੀਂ ਮੇਰੇ ਨਾਲ। ਫਿਰ ਉਹ ਮੇਰੇ ਨਾਲ ਗੱਲੀਂ ਪੈ ਗਈ ਅਤੇ ਦੱਸਣ ਲੱਗ ਗਈ ਕਿ ਮੇਰੇ ਵਿਆਹ ਨੂੰ ਕਈ ਸਾਲ ਹੋ ਗਏ ਆ, ਮੇਰਾ ਘਰ ਵਾਲਾ ਸ਼ਹਿਰ ਵਿੱਚ ਨੌਕਰੀ ਕਰਦਾ, ਮੈਂ ਘਰ 'ਚ ਸੱਸ ਸਹੁਰੇ ਦੀ ਸਾਂਭ ਸੰਭਾਲ ਕਰਦੀ ਹਾਂ ਅਤੇ ਆਪਣੇ ਬੇਟੇ ਦੀ ਦੇਖਭਾਲ ਕਰਦੀ ਹਾਂ। ਕਹਿੰਦੀ ਕੱਲ੍ਹ ਮੈਨੂੰ ਫੋਨ ਆਇਆ ਕਿ ਮੇਰਾ ਭਰਾ ਬਹੁਤ ਜ਼ਿਆਦਾ ਬਿਮਾਰ ਹੈ। ਮੇਰਾ ਕਹਿੰਦੀ ਦਿਲ ਕੰਬ ਗਿਆ। ਭਰਾ ਛੋਟਾ ਸੀ ਪਰ ਦਿਲ ਦੇ ਕਹਿੰਦੀ ਮੇਰੇ ਬਹੁਤ ਨੇੜੇ ਸੀ। ਕਹਿੰਦੀ ਮੈਂ ਆਪਣੇ ਹਸਬੈਂਡ ਤੋਂ ਪੁੱਛਿਆ ਵੀ ਮੇਰਾ ਭਰਾ ਬਿਮਾਰ ਹੈ, ਮੈਂ ਪੇਕੇ ਜਾ ਆਵਾਂ? ਤਾਂ ਹਸਬੈਂਡ ਨੇ ਕਹਿੰਦੀ ਅੱਖਾਂ ਚੱਕ ਕੇ ਮੇਰੇ ਵੱਲ ਵੇਖਿਆ ਵੀ ਨਹੀਂ ਅਤੇ ਕਿਹਾ ਮੰਮੀ ਤੋਂ ਪੁੱਛ ਲੈ, ਮੈਂ ਡਿਊਟੀ 'ਤੇ ਜਾਣ ਤੋਂ ਲੇਟ ਹੋ ਰਿਹਾ। ਕਹਿੰਦੀ ਮੇਰੀਆਂ ਅੱਖਾਂ ਬਹੁਤ ਜ਼ਿਆਦਾ ਉਸ ਟਾਈਮ ਭਰ ਗਈਆਂ, ਪਰ ਮੈਂ ਚੁੱਪ ਰਹੀ। ਮੈਂ ਕਹਿੰਦੀ ਮੇਰੇ ਮਨ ਦੇ ਵਿੱਚ ਇਹੀ ਸੀ ਕਿ ਮੇਰਾ ਭਰਾ ਬਿਮਾਰ ਹੈ, ਪਰ ਇਹ ਘਰ ਮੇਰੇ ਪੈਰਾਂ ਵਿੱਚ ਬੇੜੀਆਂ ਪਾ ਰਿਹਾ ਹੈ। ਉਹ ਚੁੱਪਚਾਪ ਕਹਿੰਦੀ ਵੀ ਮੈਂ ਆਪਣੀ ਸੱਸ ਕੋਲ ਚਲੀ ਗਈ ਅਤੇ ਸੱਸ ਨੂੰ ਜਾ ਕੇ ਪੁੱਛਿਆ, ਮੰਮੀ ਮੇਰਾ ਭਰਾ ਬਿਮਾਰ ਹੈ, ਮੈਂ ਪੇਕੇ ਜਾ ਆਵਾਂ? ਮੰਮੀ ਨੇ ਅੱਗੋਂ ਕਿਹਾ ਕਿ ਥੋੜ੍ਹਾ ਜਿਹਾ ਬੁਖਾਰ ਹੀ ਹੈ, ਤੈਨੂੰ ਪੇਕੇ ਜਾਣ ਦੀ ਲੱਗੀ ਰਹਿੰਦੀ ਹੈ, ਠੀਕ ਹੋ ਜਾਣਾ ਉਹਨੇ। ਜੀਤੀ ਨੇ ਹੌਲੀ ਜਿਹੀ ਕਿਹਾ, ਮੈਂ ਸਿਰਫ ਆਪਣੇ ਭਰਾ ਨੂੰ ਮਿਲਣਾ ਚਾਹੁੰਦੀ ਹਾਂ, ਪਰ ਉੱਥੋਂ ਵੀ ਉਹਨੂੰ ਪਰਮਿਸ਼ਨ ਨਾ ਮਿਲੀ। ਦਿਲ ਅੰਦਰੋਂ ਰੋ ਰਿਹਾ ਸੀ। ਰਾਤ ਨੂੰ ਬੈਠੀ ਕਹਿੰਦੀ ਮੈਂ ਚੁੱਪਚਾਪ ਆਪਣੇ ਭਰਾ ਦੀ ਫੋਟੋ ਵੇਖਦੀ ਰਹੀ। ਸਵੇਰੇ ਪੇਕਿਆਂ ਤੋਂ ਫੋਨ ਆ ਗਿਆ ਕਿ ਕਰਮ ਨੇ ਦਮ ਤੋੜ ਦਿੱਤਾ ਹੈ। ਮੇਰਾ ਕਹਿੰਦੀ ਫੋਨ ਹੱਥੋਂ ਛੁੱਟ ਗਿਆ, ਮੂੰਹੋਂ ਸਿਰਫ ਇੱਕ ਹੀ ਸ਼ਬਦ ਨਿਕਲਿਆ, ਵੀਰਾ ਮੈਂ ਨਹੀਂ ਆ ਸਕੀ। ਧੀ ਦੀ ਚੁੱਪ ਦੇ ਅੰਦਰ ਵੀ ਇੱਕ ਜਹਾਨ ਰੋ ਰਿਹਾ ਹੁੰਦਾ ਹੈ। ਧੀਆਂ ਦੀ ਕਦਰ ਕਰੋ।